ਬਾਈ ਜੀ, ਰੁੱਖਾਂ ਦਾ ਲੰਗਰ ਉੱਤਮ ਸੇਵਾ। ਦੇਖੋ, ਪਿੰਡ ਅਤਲਾ ਕਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਵੀਰਾਂ ਦੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਉਪਰੰਤ ਇੱਕ ਵੱਖਰੀ ਕਿਸਮ ਦਾ ਲੰਗਰ ਬਾਈ ਜੀ ਰੁੱਖਾਂ ਦਾ, ਜੋ ਕਿ ਹਜ਼ਾਰ ਰੁੱਖ ਇਹਨਾਂ ਵੀਰਾਂ ਨੇ ਪੁੰਨ ਦੇ ਵਜੋਂ ਸੰਗਤ ਦੇ ਵਿੱਚ ਵੰਡਿਆ ਤੇ ਸਭ ਨੂੰ ਇਹੋ ਹੀ ਕਿਹਾ ਹੈ ਕਿ ਰੁੱਖ ਇਕੱਲੇ ਲੈ ਕੇ ਨਹੀਂ ਜਾਣੇ, ਇਹਨਾਂ ਨੂੰ ਲਾਉਣਾ ਤੇ ਪਾਣੀ ਪਾਉਣਾ, ਇਹਨਾਂ ਨੂੰ ਪਾਲਣਾ ਵੀ ਹੈ।
ਇਹਨਾਂ ਨੂੰ ਲਾ ਕੇ ਪਾਣੀ ਵੀ ਪਾਉਣਾ ਜੀ, ਇਹਨਾਂ ਦੀ ਦੇਖਭਾਲ ਵੀ ਕਰਨੀ ਹੈ, ਇਕੱਲੇ ਲਾ ਕੇ ਛੱਡਣੇ ਨਹੀਂ ਹੈਗੇ। ਲਾ ਕੇ ਪਾਣੀ ਵੀ ਪਾਉਣਾ ਇਹਨਾਂ 'ਚ, ਮਚਾਉਣੇ ਨਹੀਂ ਹੈਗੇ ਆਪਾਂ ਇਕੱਲੇ।
ਅੱਜ ਪੰਜਾਬ ਦੇ ਵਿੱਚ ਵੀਰੋ ਜੇਕਰ ਆਪਾਂ ਗੱਲ ਕਰੀਏ ਟੈਂਪਰੇਚਰ ਦੀ, ਦੇਖੋ ਕਿੰਨੇ ਹਾਈ ਹੋਏ ਨੇ।
ਲਓ ਜੀ, ਲਓ ਜੀ, ਲਓ ਜੀ।
ਇਹ ਸਭ ਇੱਕ ਰੁੱਖਾਂ ਦੀ ਘਾਟ ਹੋਣ ਦਾ ਨਤੀਜਾ ਹੈ। ਜੇਕਰ ਹਰ ਪੰਜਾਬ ਦਾ ਬੰਦਾ ਵੀਰੋ ਇੱਕ ਰੁੱਖ ਲਾਵੇ ਤਾਂ ਪੰਜਾਬ ਦੇ ਵਿੱਚ ਤਿੰਨ ਕਰੋੜ ਤੋਂ ਵੱਧ ਰੁੱਖ ਇੱਕ ਸਾਲ ਦੇ ਵਿੱਚ ਲੱਗ ਸਕਦੇ ਨੇ। ਸੋ ਆਪਾਂ ਇਨਸਾਨੀਅਤ ਦੇ ਫਰਜ਼ ਨੂੰ ਨਿਭਾਉਂਦੇ ਹੋਏ ਵੀਰੋ ਇੱਕ ਰੁੱਖ ਪ੍ਰਣ ਕਰੋ ਕਿ ਹਰ ਇੱਕ ਬੰਦਾ ਇੱਕ ਰੁੱਖ ਲਾਵੇ। ਕਿਰਪਾ ਕਰਕੇ ਜਾਗਦੀ ਜ਼ਮੀਰ ਵਾਲੇ ਵੀਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤਾਂ ਜੋ ਕਿ ਅੱਗੇ ਦੀ ਅੱਗੇ ਇਹ ਸੁਨੇਹਾ ਸੰਗਤ ਨੂੰ ਮਿਲ ਸਕੇ, ਵੱਧ ਤੋਂ ਵੱਧ ਪੰਜਾਬ ਦੇ ਵੀਰ ਰੁੱਖ ਲਾਉਣ। ਸੋ ਇੱਕ ਰੁੱਖ ਵੀਰੋ ਹਰ ਇੱਕ ਇਨਸਾਨ ਦਾ ਫਰਜ਼ ਬਣਦਾ। ਆਪਾਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਬਚਾਉਣ ਦੇ ਵਾਸਤੇ, ਪੰਜਾਬ ਦੇ ਜੋ ਪਾਣੀ ਦੀ ਸੰਭਾਲ ਵਾਸਤੇ, ਮੌਸਮ ਦੀ ਵੀਰੋ ਜੋ ਐਡਾ ਵੱਡਾ ਜੋ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉਹਨੂੰ ਸਥਿਰ ਰੱਖਣ ਦੇ ਵਾਸਤੇ ਵੀਰੋ ਰੁੱਖਾਂ ਦੀ ਬਹੁਤ ਜ਼ਿਆਦਾ ਲੋੜ ਹੈ। ਕਿਉਂ ਇੱਕ ਤਾਂ ਕੁਦਰਤ ਦੀ ਕਰੋਪੀ ਹੈ, ਜੋ ਨਿੰਮ ਦੇ ਰੁੱਖ ਨੇ ਵੀਰੋ ਉਹ ਸਾਰੇ ਤਕਰੀਬਨ ਸੁੱਕ ਚੁੱਕੇ ਨੇ, ਪੰਜਾਹ ਪਰਸੈਂਟ ਤੋਂ ਜ਼ਿਆਦਾ ਨਿੰਮ ਵੀਰੋ ਖਤਮ ਹੋ ਚੁੱਕੇ ਨੇ। ਸੋ ਸੋ ਵੀਰੋ ਆਪਾਂ ਸਾਰੇ ਇਸ ਜ਼ਿੰਮੇਵਾਰੀ, ਆਪਣੇ ਫਰਜ਼ ਨੂੰ ਜ਼ਿੰਮੇਵਾਰੀ ਨਾਲ ਨਿਭਾਉਂਦੇ ਹੋਏ ਅੱਗੇ ਦੀ ਅੱਗੇ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਜੀ, ਤਾਂ ਜੋ ਕਿ ਪੰਜਾਬ ਦੇ ਹਰ ਇਨਸਾਨ ਤੱਕ ਇਹ ਸੁਨੇਹਾ ਪਹੁੰਚ ਸਕੇ ਤੇ ਹਰ ਵੀਰ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਇੱਕ ਦਰਖਤ ਲਾਉਣ ਦੀ ਕੋਸ਼ਿਸ਼ ਕਰੇ।
ਪਾਣੀ ਪਾ ਕੇ ਇਹਨੂੰ ਕਾਮਯਾਬ ਕਰਨਾ ਜੀ। ਲਾਇਓ ਲਾਓ, ਪਾਣੀ ਵੀ ਪਾਇਓ, ਸਾਂਭਿਓ ਵੀ। ਲੈ ਜਾਓ ਵੀਰ, ਲੈ ਜਾਓ, ਲੈ ਜਾਓ, ਲੈ ਜਾਓ।
ਵਿਹਲੀਆਂ ਜਗ੍ਹਾ 'ਤੇ ਵੀਰੋ, ਸੜਕ ਦੇ ਕਿਨਾਰੇ ਕੋਈ ਆਪਣੀ ਵਿਹਲੀ ਜਗ੍ਹਾ ਪਈ ਆ, ਪੰਚਾਇਤੀ ਜਗ੍ਹਾ ਵਗੈਰਾ, ਜਾਂ ਕੋਈ ਗਰਾਊਂਡ ਪਿੰਡ ਦੇ ਵਿੱਚ, ਕੋਈ ਹਸਪਤਾਲ, ਸਕੂਲ ਵਗੈਰਾ, ਜਾਂ ਆਪਣੇ ਖੇਤ ਦੀ ਕਿਸੇ ਵੱਟ 'ਤੇ ਵੀਰੋ ਇੱਕ ਪੌਦਾ ਆਪਾਂ ਨੂੰ ਜ਼ਰੂਰ ਲਾਉਣਾ ਚਾਹੀਦਾ, ਤਾਂ ਜੋ ਕਿ ਆਪਾਂ ਵੀਰੋ ਇੱਕ ਸੇਵਾ ਦੇ ਭਾਗੀਦਾਰ ਬਣੀਏ।
ਲਾ ਕੇ ਪਾਣੀ ਪਾਇਓ, ਸੰਭਾਲਿਓ ਇਹਨਾਂ ਨੂੰ।
ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਵੀਰਾਂ ਦਾ ਜੋ ਕਿ ਅਤਲਾ ਕਲਾਂ ਦੀ ਸੰਗਤ ਨੇ ਇੰਨਾ ਵੱਡਾ ਉਪਰਾਲਾ ਕੀਤਾ, ਇੱਕ ਵੱਖਰੀ ਕਿਸਮ ਦਾ ਰੁੱਖਾਂ ਦਾ ਲੰਗਰ ਲਾਇਆ। ਸੋ ਵੀਰੋ ਇਹਨਾਂ ਤੋਂ ਆਪਾਂ ਸਿੱਖ ਕੇ ਅੱਗੇ ਦੀ ਅੱਗੇ ਕੁਛ ਨਾ ਕੁਛ ਘੱਟੋ ਘੱਟ ਆਪਾਂ ਇਹਨਾਂ ਦੀ ਰੀਸ ਹੀ ਕਰੀਏ। ਸੋ ਇੱਕ ਰੁੱਖ ਜ਼ਰੂਰ ਲਾਈਏ। ਧੰਨਵਾਦ ਵੀਰੇ ਸਾਰਿਆਂ ਦਾ ਜੀ।